ਫ਼ਿਰੋਜ਼ਪੁਰ ਦੇ ਕਿਲੇਵਾਲਾ ਚੌਕ 'ਤੇ ਪਲਟਿਆ ਕੇਲਿਆਂ ਦਾ ਭਰਿਆ ਟਰੱਕ। ਰਾਤ ਨੂੰ ਲੋਕਾਂ ਨੂੰ ਬਚਾਉਂਦੇ ਹੋਏ ਪਲਟਿਆ ਟਰੱਕ। ਫ਼ਿਰੋਜ਼ਪੁਰ ਦੇ ਕਿਲੇਵਾਲਾ ਚੌਕ ਵਿਖੇ ਨਿੱਤ ਦਿਨ ਹਾਦਸੇ ਵਾਪਰਦੇ ਰਹਿੰਦੇ ਹਨ। ਅੱਜ ਪਿੰਡ ਅੰਮ੍ਰਿਤਸਰ ਜਾ ਰਹੇ ਕੇਲਿਆਂ ਦਾ ਭਰਿਆ ਟਰੱਕ ਕਿਲੇਵਾਲਾ ਚੌਕ ਵਿਖੇ ਪਲਟ ਗਿਆ ਅਤੇ ਟਰੱਕ ਵਿੱਚੋਂ ਕੇਲਿਆਂ ਦੀਆਂ ਸਾਰੀਆਂ ਗੱਡੀਆਂ ਹੇਠਾਂ ਆ ਗਈਆਂ। ਇਸ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਉਕਤ ਟਰੱਕ ਚਾਲਕ ਸੰਦੀਪ ਸਿੰਘ ਨੇ ਦੱਸਿਆ ਕਿ ਰਾਤ ਸਮੇਂ ਉੱਥੋਂ ਲੰਘ ਰਹੇ ਲੋਕਾਂ ਨੂੰ ਬਚਾਉਂਦੇ ਹੋਏ ਟਰੱਕ ਪਲਟ ਗਿਆ। ਆਓ ਦੇਖਦੇ ਹਾਂ ਸਾਡੀ ਖਾਸ ਰਿਪੋਰਟ।
ਸਰ, ਟਰੱਕ ਪਲਟਿਆ, ਕਿਵੇਂ ਪਲਟਿਆ?
ਇਹ ਸਰ ਜਲਗਾਉਂ ਤੋਂ ਭਰ ਕੇ ਆਏ ਆ, ਅੰਮ੍ਰਿਤਸਰ ਦਾ ਮਾਲ ਹੈ। ਹਾਂਜੀ, ਸਵੇਰੇ ਇੱਥੇ 3 ਕੁ ਵਜੇ, 3:30 ਵਜੇ ਤੇ ਮੈਨੂੰ ਇੱਥੇ ਦਿਖਾਈ ਦਿੱਤੇ ਚਾਰ ਜਾਣੇ ਬੈਠੇ ਫੁੱਟਬਾਰੀ ਤੇ। ਮੈਂ ਸੋਚਿਆ ਸਰ ਕੋਈ ਮੇਲਾ ਚੱਲਣ ਡਿਆ ਤੇ ਸ਼ਰਧਾਲੂ ਬੈਠੇ ਨੇ। ਉਹ ਗੱਡੀ ਨੇੜੇ ਆ ਗਈ ਤੇ ਉੱਠ ਕੇ ਆਪਣਾ ਤੇ ਰੋਡ ਪਾਰ ਕਰਨ ਲੱਗੇ। ਬਸ ਉਹਨਾਂ ਨੂੰ ਬਚਾਉਣ ਦੇ ਕਰਕੇ ਗੱਡੀ ਜਿਹੜੀ ਕੰਟਰੋਲ ਤੋਂ ਬਾਹਰ ਹੋ ਗਈ।
ਇਹ ਹੋਇਆ ਕਿਤੇ? ਫ਼ਿਰੋਜ਼ਪੁਰ ਹੋਇਆ ਜੀ?
ਹਾਂਜੀ, ਫ਼ਿਰੋਜ਼ਪੁਰ ਜੀ।
ਕਿੰਨੇ ਵਜੇ ਦੀ ਘਟਨਾ? 3 ਵਜੇ?
3, 3:30 ਵਜੇ, ਹਾਂਜੀ।
ਤੇ ਕੇਲੇ ਨਾਲ ਭਰਿਆ ਹੋਇਆ ਸੀ ਟਰੱਕ?
ਹਾਂਜੀ, ਕੇਲੇ ਨਾਲ।
ਤੇ ਤੁਸੀਂ ਇਕੱਲੇ ਹੀ?
ਹਾਂਜੀ, ਇਕੱਲਾ ਹੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ ਹੋਰ?
ਨਹੀਂ, ਬਾਕੀ ਇਹ ਗੱਡੀ ਦਾ ਹੀ ਹੈ ਨੁਕਸਾਨ, ਆਪਣਾ ਬਚਾਅ, ਆਪਣੇ ਨਹੀਂ ਸੱਟ ਫੇਟ ਲੱਗੀ, ਬਚਾਅ ਹੋ ਗਿਆ।
ਤੇ ਕੀ ਨਾਮ ਹੈ ਸਰ ਤੁਹਾਡਾ?
ਸੰਦੀਪ ਸਿੰਘ।